ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਵਹਿੜਾਂ ਸੇਲ ਲਈ ਲੈ ਕੇ ਆਏ ਹੈਗੇ। ਇੱਕ ਤਾਂ ਆ ਗਈ ਬਈ ਤਾਜੀ ਸੂਈ ਤੇ ਦੋ ਆ ਗਈਆਂ ਬਈ ਤੋਕੜਾਂ ਗੱਬਣਾ ਚੈੱਕ ਪਾਸ, ਤੇ ਤਿੰਨੇ ਬਈ ਐ ਮੰਨ ਲਓ ਵੀ ਟੌਪ ਦੇ ਨਗੀਨੇ ਆ ਗਏ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਜੋ ਆਪਾਂ ਕਰ ਲੈਂਦੇ ਆ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਵਧੀਆ ਬਾਈ।
ਬਾਈ ਕਿਵੇਂ ਚੱਲਦਾ ਕੰਮ ਕਾਰ?
ਕੰਮ ਵਧੀਆ ਚੱਲਦਾ ਬਈ, ਆਪਣਾ ਮਾਲ ਸਾਫ ਸੁਥਰਾ ਹੁੰਦਾ ਤੇ ਆਪਣਾ ਮਾਲ ਵਾਲਾ ਪੰਜਾਂ ਮਿੰਟਾਂ 'ਚ ਵਿਕਦਾ, ਰੇਟ ਜਾਇਜ਼ ਹੁੰਦੇ ਆ।
ਹੂੰ ਤੇ ਰੇਟ ਅੱਜ ਵੀ ਲੈਣ ਦੇਣੇ ਹੋਣ?
ਅੱਜ ਵੀ ਜਮਾਂ ਜਾਇਜ਼ ਹੀ ਹੋਣਗੇ ਬਾਈ।
ਠੀਕ ਆ, ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਜਸਵਿੰਦਰ ਸਿੰਘ ਆ, ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਨੌਂ ਕਿਲੋਮੀਟਰ ਆਪਾਂ ਰਾਮਪੁਰਾ ਸ਼ਹਿਰ ਆ ਜਾਂਦਾ ਤੇ ਅੱਠ ਕਿਲੋਮੀਟਰ ਤਪਾ ਸ਼ਹਿਰ, ਜੈਦ ਬਦੈਲਾ ਬੱਲੋ, ਇਹ ਨੇੜੇ ਨੇੜੇ ਪਿੰਡ।
ਮੋਬਾਈਲ ਨੰਬਰ ਬੋਲ ਦਿਓ ਬਾਈ।
ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅੜਤਾਲੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਇਧਰੋਂ ਪਹਿਲੇ ਨੰਬਰ ਵਾਲੀ ਤੁਸੀਂ ਸ਼ੁਰੂ ਕਰਦੀ।
ਹਾਂ, ਇਹ ਤੋਂ ਪਹਿਲੇ ਨੰਬਰ ਤੋਂ ਕਰ ਲਾ ਬਾਈ।
ਠੀਕ ਆ, ਕਿਹੜਾ ਸੂਆ ਬਾਈ ਸੂਈ ਵੀ ਹੈ?
ਇਹ ਬਾਈ ਰੇਜਨਾ ਪਹਿਲਾ ਸੂਆ ਸੂਈ ਵੀ ਹੈ, ਦੂਜੇ ਲਈ ਗੱਭਣਾ, ਮੂੰਹੋਂ ਚਾਰ ਦੰਦ ਦਾ।
ਮੂੰਹੋਂ ਰੇ ਨਾਲ ਚਾਰ ਦਾ।
ਚਾਰ ਦੰਦ ਦਾ ਬਾਈ, ਪੱਟ ਕੇ ਲੈ ਕੇ ਜਾਵੇ ਹੁਣ।
ਠੀਕ ਆ, ਤੇ ਸਿੰਗ ਜ਼ਰੂਰ ਆ ਹਨਾ।
ਮਾੜੀ ਝੁੰਗੀ ਜ਼ਰੂਰ ਆ ਸਿੰਗਾਂ ਦੀ।
ਹੂੰ ਕੁਆਲਿਟੀ ਤਾਂ ਮੈਂ ਕਹਿਣਾ ਕਿਆ ਬਾਤ ਆ, ਫੇਸ ਦੇਖ ਹਨਾ, ਬਾਹਲਾ ਪਿਆਰਾ ਹੈਗਾ।
ਬੱਸੀ ਦੀ ਕੁਆਲਿਟੀ ਦਿਖਾ ਬਾਈ, ਬਰੀਡ ਬਰੂਡ ਦਿਖਾ ਬੱਸੀ ਦੀ। ਹਾਂ,
ਬਾਕੀ ਨਾ ਯਾਰ ਕਹਿਣਾ ਕੁਛ ਨਹੀਂ ਕਿ ਨਹੀਂ, ਮੌਜ ਨਾਲ ਖੜੀ ਆ।
ਬਾਹਲੀ ਠੰਡੀ ਆ ਬਾਈ ਯਾਰ।
ਹੂੰ ਤੇ ਕਿੰਨਾ ਦੁੱਧ ਆ ਬਾਈ?
ਬਾਈ ਦਸ ਕਿਲੋ ਦੁੱਧ ਜਮਾ ਕੰਡੇ ਵਾਲਾ ਮਿਣ ਕੇ ਲੈ ਜਾ।
ਠੀਕ ਆ, ਭਾਵੇਂ ਮੰਨ ਕੇ ਚੱਲੋ ਵੀ ਕੋਈ ਦੋ ਟਾਈਮ ਤਸੱਲੀ ਕਰ ਲੈ, ਭਾਵੇਂ ਚਾਰ ਟਾਈਮ ਚਵਾਈ ਕਰ।
ਹਾਂ, ਪੰਜ ਡੰਗ ਝੋਲੇ ਭਲਾ ਯਾਰ ਅਗਲਾ ਦਸ ਕਿਲੋ ਕੰਡੇ ਤੇ ਮਿਣ ਕੇ ਲੈ ਜਾ।
ਠੀਕ ਆ, ਬਾਕੀ ਕੱਦ ਵਜਨ ਵਾਲੀ ਆ ਹਨਾ।
ਹਾਂ, ਤੇ ਤਿੰਨ ਮਹੀਨੇ ਚੋਂ ਦਸ ਦਿਨ ਘੱਟ ਆ ਇਹ ਗੱਭਣ, ਚੈੱਕ ਕਰਾ ਲੇ ਅਗਲਾ ਉਹਦੀ।
ਠੀਕ ਆ, ਬਸ ਮੰਨ ਕੇ ਚੱਲੋ ਵੀ ਬਾਈ ਕਹਿੰਦੇ ਆਪਣੀ ਤਸੱਲੀ ਕਰਾਈ ਵੀ ਆ, ਤੁਸੀਂ ਕਰਵਾ ਸਕਦੇ ਹੋ ਕਿ ਨਹੀਂ ਭਾਵੇਂ।
ਅਗਲਾ ਕਰਾ ਲੇ ਬਾਈ। ਤੋਕੜ ਗੱਭਣ ਤਾਂ ਮਿਲਦੀ ਬਹੁਤ ਘੱਟ ਆ ਗਈ। ਆ ਦੰਦ ਦਿਖਾ ਦੇ ਬਾਈ, ਪਿਓਰ ਚਾਰ ਦੰਦ ਆ ਗਈ।
ਹੂੰ ਲੈ ਬਾਈ ਦੰਦ ਵੀ ਆਪਾਂ ਹੂੰ
ਇੱਕ ਤਾਂ ਕਹਿ ਦੇਣੇ ਦੀ ਗੱਲ ਆ। ਲੈ ਦੰਦ ਦਿਖਾ ਦੇ, ਪਿਓਰ ਚੌਗੀ ਆ।
ਜਮਾ ਹਨਾ, ਰਜਨ ਵਾਲੇ ਚਾਰ।
ਚਾਰ ਦੰਦ, ਚਾਰ ਦੰਦ ਆ ਬਾਈ ਰੇਜਣਾ।
ਸਹੀ ਆ ਬਾਈ,
ਤੇ ਬੱਚੀ ਦੀ ਚਮਕ ਬਰੀਡ ਦਿਖਾ ਬਾਈ।
ਬਾਹਲੀ ਆ ਨਾ, ਕਿਆ ਬਾਤ ਆ, ਰੰਗ ਰੂਪ ਐ ਫਿਕਸ ਆਰਡਰ ਦੀ ਆ ਪੂਰੇ ਦੀ ਹਨਾ।
ਹਾਂ, ਤੇ ਲੇਵਾ ਲੂਆ ਦਿਖਾ ਬੱਚੀ ਦਾ, ਥਣ ਥੁਣ ਚਵਾਈ ਦੇਖੀ, ਬਾਹਲੀ ਚੰਗੀ ਲੱਗੀ ਵੀ ਆ ਬਾਈ ਬੱਚੀ ਨੂੰ।
ਹੂੰ ਚਵਾਈ ਵੀ ਬਾਈ ਕਹਿੰਦਾ ਆਪਾਂ ਧਾਰਾਂ ਮਾਰ ਦਿਆਂਗੇ।
ਬਾਕੀ ਤੋਕੜ ਗੱਭਣ ਦਾ ਤਾਂ ਮਿਲਦੀ ਬਾਹਲੀ ਘੱਟ ਆ ਬਾਈ।
ਸਹੀ ਆ ਬਾਈ, ਤੋਕੜ ਗੱਬਣ ਬਹੁਤ।
ਠੰਡੀ ਸੀਲ ਬਾਹਲੀ ਆ ਬਾਈ, ਪੀੜੀ ਡਾ ਕੇ ਚੌਂਦੀ ਮਰਜੀ ਜੋਈ ਚੱਲ ਥੱਲੇ ਬਹਿ ਕੇ ਲੈ।
ਥਣਾ ਥਣਾ ਦਾ ਗੈਪ ਦਿਖਾ ਦਈਏ ਬਾਈ।
ਠੰਡੀ ਤਾਂ ਪੂਰੀ ਆ ਬਾਈ, ਥਣ ਥੁਣ ਦਿਖਾ ਪੂਰਾ ਚੰਗਾ, ਚਮਕ ਦਿਖਾ ਬੱਚੀ ਦੀ ਉੱਤੋਂ ਤੇ ਬਰੀਡ
ਲੈ ਕਿਆ ਬੜਾ ਚੰਗਾ ਥਣਾ ਹਨਾ।
ਠੰਡੀ ਤਾਂ ਇੰਨੀ ਆ ਯਾਰ, ਲੈ।
ਲੈ।
ਹੂੰ ਕਿਆ ਬਾਤ, ਸਹੀ ਆ ਬਾਈ।
ਲੈ ਠੰਡੀ ਤਾਂ ਬਾਹਲੀ ਆ ਬਾਈ, ਜਿਵੇਂ ਮਰਜੀ ਥੱਲੇ ਬੈਠਾ ਰਹੇ ਬੱਚੀ ਦੇ।
ਲੈ ਠੰਡੀ ਠੰਡੀ ਦੇਖ, ਮੌਜ ਨਾਲ ਬਾਈ ਐਂ ਧਾਰਾਂ ਮਾਰੀ ਜਾਂਦਾ,
ਲੈ ਵਿਹੜੇ ਦੇ ਵਿਚਾਲੇ ਧਾਰਾ ਮਰੀ ਚੱਲ ਬਾਈ ਯਾਰ।
ਕਿਤੇ ਯਾਰ।
ਬਾਹਲੀ ਠੰਡੀ ਆ ਹਨਾ।
ਹਾਂ, ਬਾਹਲੀ ਬਈ ਕਰਮ ਵਾਲੀ, ਕੋਈ ਲੱਤ ਨਹੀਂ ਕਰਨੀ, ਕੋਈ ਛੱਡ ਨਹੀਂ ਕਰਨੀ।
ਹੂੰ ਮੰਨ ਕੇ ਚੱਲੋ ਵੀ ਆਪਣਾ ਖਰਚਾ ਇਹਨੇ ਚੱਕੀ ਜਾਣਾ ਕਿ ਨਹੀਂ।
ਹਾਂ, ਬਾਕੀ ਬਰੀਡ ਦਿਖਾ ਦੇ ਬੱਚੀ ਦੀ ਬਾਈ।
ਬਾਈ ਤਾਜ਼ੀਆਂ ਜਿੰਨਾ ਦੁੱਧ ਆ, ਅੱਜ ਦਸ ਕਿਲੋ ਬਹੁਤ
ਹੂੰ ਲੈ
ਅੱਜ ਤਾਜ਼ੀਆਂ ਜਿੰਨਾ ਦੁੱਧ ਆ, ਜਿੱਦੇ ਤਿਆਰ ਹੋ ਗਈ ਡਾਕਟਰ ਸੱਠ ਪੈਂਹਠ ਹਜ਼ਾਰ ਦੀ ਬੱਚੀ ਆ ਉਹਦੇ।
ਦੁੱਧ।
ਸਹੀ ਹੈ ਬਾਈ, ਕਿਉਂਕਿ ਵਜਨ ਹੋਰ ਬਣ ਜਾਣਾ।
ਹਾਂ, ਸੱਤਰ ਹਜ਼ਾਰ ਦੀ ਵਿਕ ਜੂ, ਨਹੀਂ ਪੈਂਹਠ ਤੋਂ ਮਰਦੀ ਨਹੀਂ ਬੱਚੀ ਤੇ ਤਿਆਰ ਹੋ ਗਈ।
ਹੂੰ ਸਹੀ ਹੈ ਬਾਈ।
ਮਾੜੇ ਸਿੰਘ ਸਿੰਘ ਫੋਟਾਂ ਜ਼ਰੂਰ ਹੈਗੀਆਂ ਤੇ ਬੱਚੀ ਦੀ ਲੇਖਾ ਹੀ ਨਹੀਂ ਗਏ ਪਾਸੋਂ।
ਹੂੰ ਬਾਕੀ ਇਹ ਜਿਹੜਾ ਆਰਡਰ ਹੈਗਾ ਇਹੋ ਜਿਹਾ ਮਿਲਦਾ ਨਹੀਂ ਹਨਾ, ਫਿਕਸ ਆਰਡਰ ਨਹੀਂ ਮਿਲਦਾ, ਕਿਉਂਕਿ ਬਹੁਤ ਕਮਾਲ ਦਾ ਲੇਵਾ ਲੱਗਿਆ ਵਾ ਕਰਮ ਵਾਲੀ ਨੂੰ, ਫੀਟਿੰਗ ਫੂਟਿੰਗ ਨਾ ਲੈ।
ਹਾਂ ਹਾਂ, ਬਰੀਡ ਹੀ ਵਾਲੀ ਆ ਬਾਈ। ਕੰਨ ਦਿਖਾ ਬੱਚੀ ਦਾ, ਲੈ ਯਾਦ ਦੇਖ ਕੰਨ ਦੀ, ਚਾਰ ਚਾਰ ਉਂਗਲਾਂ ਦਾ ਕੰਨ ਹੀ ਆ ਬੱਚੀ
ਕੰਨ ਦਿਖਾ ਦੇ, ਚਾਰ ਚਾਰ ਉਂਗਲਾਂ
ਹੂੰ, ਸਹੀ ਆ ਬਾਈ, ਜਮਾ ਚਾਰ ਚਾਰ ਉਂਗਲਾਂ ਦਾ ਕੰਨ ਹੀ ਲੱਗਾ ਵਾ ਕਰਮ ਵਾਲੇ।
ਦਾ। ਤੇ ਠੰਡੀ ਆ, ਧਾਰਾ ਮਾਰ ਕੇ ਦਿਖਾ ਦਿੰਨੇ ਆਪਾਂ।
ਠੀਕ ਆ, ਧਾਰਾਂ ਬਾਈ ਕਹਿੰਦਾ ਮਾਰ ਦਿੰਦੇ ਆ, ਹਵਾਨਾ ਨਹੀਂ ਮਿਲਦਾ, ਹਵਾਨਾ ਦੇਖੋ ਬਾਈ।
ਠੰਡੀ ਦਾ ਚਾਹੇ ਬੱਚਾ ਵਜੇ ਥੱਲੇ ਯਾਰ,
ਕੋਈ ਦਿੱਕਤ ਹੀ ਨਹੀਂ ਬਈ ਇਹਨੂੰ। ਲੈ
ਹੂੰ, ਲੈ ਠੰਡੀ ਦੇਖੋ ਬਾਈ, ਕਹਿੰਦਾ ਧਾਰਾਂ ਵੀ ਮਾਰ ਦੇਣਾ ਕੱਲੀ ਕੱਲੀ ਦੀਆਂ।
ਬਾਹਲੀ ਠੰਡੀ ਆ ਬਾਈ ਯਾਰ।
ਬਾਕੀ ਸਮੀ ਵੀ ਵੈੜ ਆ ਕਿ ਨਹੀਂ?
ਹਾਂ
ਲਓ
ਲੈ
ਲੈ ਦਿਖਾ ਦੋ ਜੀ। ਲੈ ਚਵਾਈ ਦੇਖ ਬਾਈ, ਕੁੱਤਿਆਂ ਵੜਦੀ ਆ ਚਵਾਈ ਦੇ ਥੱਲੇ ਥੱਲੇ ਹੁਣ ਯਾਰ।
ਕਿਆ ਬਾਤ, ਅਸਲ ਗੁੱਥੀਆਂ ਵੜਦੀ ਆ ਨਾ। ਹੂੰ
ਜੇ ਕਿਨੇ ਆਨਲਾਈਨ ਮੰਗਾਉਣੀ ਆ, ਠੀਕ ਆ, ਗੱਬਣ ਦੀ ਵਾਲੇ ਦੇ ਘਰੇ ਦੋ ਦਿਨ ਗਾਰੰਟੀ ਵਾਲਾ ਚੈੱਕ ਕਰਾ ਲੇ, ਠੀਕ ਆ, ਥਣਾ ਦੀ ਆਪਣੀ ਗਾਰੰਟੀ ਆ।
ਹੂੰ ਠੀਕ ਹੈ।
ਬੱਚਾ ਬਹਿ ਜੇ। ਲੈ
ਲੈ
ਜਵਾਕ ਬਾਈ ਆਪਣਾ, ਜਵਾਕ ਬਾਈ ਕੇ ਦਿਖਾ ਦੋ ਥੱਲੇ।
ਕਿਆ ਬਾਤ ਹੈ ਯਾਰ, ਬਾਹਲੀ ਠੰਡੀ ਹੈ। ਲੈ ਬੱਚਾ ਬਹਿ ਗਿਆ ਮਗਰ, ਕੋਈ ਦਿੱਕਤ ਨਹੀਂ ਕਿ ਨਹੀਂ?
ਲੈ ਜਵਾਕ ਮਰੀ ਜਾਂਦਾ ਧਾਰਾ ਬਾਈ। ਲੈ ਚਵਾਈ ਜਵੂਈ ਤਾਂ ਇੱਕ ਨੰਬਰ ਆ ਡਾਕਟਰ,
ਹੂੰ, ਕਿਆ ਬਾਤ ਹੈ, ਸਹੀ ਹੈ ਬਾਈ, ਠੰਡੀ ਠੰਡੀ ਫੁੱਲ।
ਬਈ ਥਣ ਦਾ ਨਾ ਤੂੰ ਦੁੱਗਣਾ ਮਾਰਦੀ ਆ ਪਸਮਾ ਕੇ,
ਪਸਮਾ ਕੇ ਥਣ
ਹੂੰ,
ਥਣ ਨੇ ਮਾੜਾ ਰੱਖਦੀ, ਮੁੱਠੀ ਵਾਲਾ ਥਣ ਰੱਖਦੀ ਆ ਪਸਮਾ ਲੈ ਕੇ ਯਾਰ।
ਬੜਾ ਵਧੀਆ ਕੱਢਦੀ ਆ।
ਸਹੀ ਆ ਬਾਈ। ਲੈ ਥਣਾ ਥਣਾ।
ਬਾਕੀ ਇਹ ਠੰਡੀ ਮੇਨ ਵਾਲੀ ਆ। ਲੈ ਲੈ ਇਹ ਜੀ ਠੰਡੀ ਸੀਲ ਬੱਚੀ ਨਹੀਂ ਮਿਲਣੀ।
ਹੂੰ,
ਲੈ ਹਾਂ ਲੈ ਜਿਵੇਂ ਮਰਜੀ ਹੱਥ ਉੱਤੇ ਫੇਰੀ ਚੱਲ, ਐ ਠੰਡੀ ਨਹੀਂ ਕਿਸੇ ਪਾਸੋਂ।
ਬਾਹਲੀ ਠੰਡੀ ਆ ਨਾ ਨਜਾਇਜ਼। ਸਹੀ ਆ। ਹੂੰ, ਬਾਹਲੀ ਠੰਡੀ, ਫਿਕਸ ਅੱਡਰ ਵਾਲੀ ਗੱਲ। ਹਾਂ ਹਾਂ, ਚ ਮੁੱਲ।
ਹਾਂ ਮੁੱਲ ਵੀ ਆਪਾਂ ਕਰਨਾ ਹੈ, ਇਹਦਾ ਮੁੱਲ ਕਰਾਉਣਾ, ਠੀਕ ਆ, ਪੰਜਾਹ ਕਰਾ ਲੈ, ਕੋਈ ਪਚਵੰਜਾ ਕਰਾ ਲੇ, ਪੰਤਾਲੀ ਕਰਾ ਲੇ, ਜਿੰਨਾ ਮਰਜ਼ੀ ਕਰਾ ਲੇ।
ਹੂੰ,
ਇਹਦੇ ਵਿੱਚੋਂ ਦੋ ਸੌ ਰੁਪਇਆ ਸੋੜ ਹੀ ਕਰਨੀ ਆ, ਬੰਦਾ ਐ ਨਾ ਕਹੇ ਬਾਈ ਤੁਸੀਂ ਮੁੱਲ ਕਰਿਆ ਸੀ।
ਠੀਕ ਆ। ਹੂੰ,
ਇਹਦਾ ਸੈਂਤੀ ਹਜ਼ਾਰ ਰੁਪਇਆ ਲੈ ਲਾਂਗੇ।
ਚੱਕੋ ਜਮਾ ਲੈਣ ਦੇਣ।
ਹਾਂ
ਚੱਕੋ ਬਾਈ, ਜਮਾ ਲੈਣ ਦੇਣ ਬਾਈਆਂ ਨੇ ਮੁੱਲ ਰੱਖਦਾ, ਕਿਉਂਕਿ ਮੁੱਲ ਨਹੀਂ ਬਾਈਆਂ ਦੇ ਅੱਗੇ ਵੀ ਬਾਹਲੇ ਹੁੰਦੇ।
ਕੋਈ ਪੰਤਾਲੀ ਨਹੀਂ ਕਰਿਆ, ਕੋਈ ਪੰਜਾਹ ਨਹੀਂ ਕਰਿਆ, ਆਪਾਂ ਸੈਂਤੀ ਹਜ਼ਾਰ ਰੁਪਇਆ ਲੈ ਲਾਂਗੇ। ਤਾਜ਼ੀਆਂ ਜਿੰਨਾ ਦੁੱਧ ਆ, ਤਿੰਨ ਮਹੀਨਿਆਂ ਦੀ ਗੱਭਣ ਗਈ, ਚੈੱਕ ਕਰਾ ਲੇ ਵਾਲਾ ਜਿਹਤੋਂ ਮਰਜ਼ੀ ਹੋਵੇ ਤਸੱਲੀ ਕਰਾ ਲੇ।
ਹੂੰ, ਸਹੀ ਆ ਬਾਈ, ਕਿਉਂਕਿ ਮੁੱਲ ਤਾਂ ਜਮਾ ਖਿੱਚ ਕੇ ਰੱਖਦਾ ਬਾਈ। ਤੇ ਦੋ ਨੰਬਰ ਤੇ ਬਾਈ।
ਹਾਂ ਇਹ ਵੀ ਬਾਈ ਗੱਭਣ ਆ ਗਈ, ਇਹ ਛੇ ਮਹੀਨਿਆਂ ਦੀ ਗੱਭਣ ਆ ਗਈ, ਦੂਜਾ ਸੂਆ, ਅੱਠ ਦੰਦ।
ਹੂੰ, ਮੂੰਹੋਂ ਅੱਠ ਦੰਦ।
ਹਾਂ ਇਹਦੇ ਥੱਲੇ ਹੁਣ ਦੁੱਧ ਅੱਠ ਕਿਲੋ ਆ ਡਾਕਟਰ, ਉਹਦਾ ਨੌ ਹੀ ਆ, ਆਪਾਂ ਅੱਠ ਕਹਿ ਕੇ ਦੇਣੀ ਆ।
ਤੇ ਕਿੰਨਾ ਦੁੱਧ ਆ ਬਾਈ? ਠੀਕ ਹੈ ਬਾਈ।
ਤੇ ਛੇ ਮਹੀਨਿਆਂ ਚੈੱਕ ਪਾ ਜਿਹੜਾ ਮਰਜ਼ੀ ਕਰਾ ਕੇ ਲੈ ਜੇ।
ਹੂੰ ਬਾਈ, ਵਜਨ ਹੀ ਬਾਹਲਾ ਯਾਰ ਹਨਾ।
ਸਵਾ ਲੱਖ ਦੀ ਬੱਚੀ ਆ ਡਾਕਟਰ ਗਾਂ, ਚੌੜੀ ਚੂੜੀ ਦਿਖਾ ਬੱਚੀ ਦੀ, ਵਜਨ ਦਿਖਾ ਬੱਚੀ ਦੀ, ਲੇਖਾ ਹੀ ਨਹੀਂ ਕੋਈ ਬੱਚੀ ਦਾ ਤਾਂ।
ਹੂੰ, ਸਹੀ ਆ ਬਾਈ, ਵਜਨ ਵਜਨ ਫੁੱਲ, ਪੂਰੀ ਪਲੀ ਵੀ ਵੈੜ ਆ ਕਿ ਨਹੀਂ?
ਫਾਰਮ ਵਾਲੀ ਬੱਚੀ ਆ ਬਾਈ,
ਹੂੰ, ਲੈ ਥਣਾ ਥਣਾ ਦਾ ਸਾਈਜ਼ ਬਾਈ ਇੱਕ ਨੰਬਰ ਥਾਣਾ ਨਿਕਲ ਮੱਥਾ।
ਤਾਜੀ ਨੇ ਦੁੱਧ ਬੱਚੀ ਨੇ ਬੱਤੀ ਤੇਤੀ ਕਿਲੋ ਦਿੱਤਾ ਵਾ ਇਹਨੇ।
ਠੀਕ ਆ, ਬਾਕੀ ਬਾਈ ਰਾਜੀ ਨਿੱਗਰੀ ਵਾਲੀ ਆ ਨਾ।
ਹਾਂ ਬਾਲੀ ਪਲੀ ਵੀ ਆ ਬਾਈ ਯਾਰ, ਚੌੜੀ ਦਿਖਾ ਉੱਤੋਂ ਮੱਝਾਂ ਨਾਲ ਦੀ ਆ।
ਹੂੰ,
ਵਜਨ ਤਾਂ ਵਾਲਾ ਕਹਿੰਦਾ ਮੰਜਾ ਤੇ ਲਾਉਂਦਾ ਮੰਜਾ ਹੈ।
ਸਹੀ ਆ ਹਨਾ।
ਲੈ ਮੁੱਠੀ ਦਿਖਾ ਦੇ ਬੱਚੀ ਦੀ।
ਹੂੰ, ਇਹ ਤੇ ਮੰਜਾ ਬਰੀਡ ਬਰੂਡ ਦੇਖੋ, ਸਹੀ ਆ।
ਲੈ ਮੂੰਹ ਮਾ ਦਿਖਾ ਬੱਚੀ ਦਾ ਤੇ ਚਮਕ ਚੁੰਮਕ ਦਿਖਾ ਡਾਕਟਰ ਉੱਤੋਂ।
ਬਾਕੀ ਇਹ ਨਹੀਂ ਹੈਗੇ ਵੀ ਬੁਢਾਪਾ ਜਾਂ ਨਵਾਂ ਹਾਣ ਆ ਕਿ ਨਹੀਂ ਜਮਾ।
ਨਾ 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 ਚੌੜੀ ਦਿਖਾ ਬਾਈ ਉੱਤੋਂ, ਮੰਜਾ ਡਾਲੇ ਚਾਹੇ ਮੱਝਾਂ ਨਾਲ ਦੀ ਚੌੜੀ ਆ ਬੈਠ।
ਹੂੰ, ਸਹੀ ਆ ਬਾਈ, ਤੋਰਾ ਤਾਰਾ ਦੇਖੋ ਇੱਕ ਨੰਬਰ।
ਲਿੱਸੀ ਲੁੱਸੀ ਦਾ ਕੋਈ ਮੰਨ ਕੇ ਨਾ ਆਵੇ, ਛੋਟੀ ਨਾ ਮੰਨ ਕੇ ਆਵੇ ਕੋਈ।
ਹੂੰ, ਨਾ ਫਿੱਕੀ ਆ ਤੇ ਨਾ ਲਿੱਸੀ ਆ ਕਿ ਨਹੀਂ?
ਹਾਂ
ਆਪਾਂ ਅਸਲ ਕਹਿ ਸਕਦੇ ਆ ਵੀ ਜਿਵੇਂ ਰੇਲ ਗੱਡੀ ਦਾ ਡੱਬਾ ਹੁੰਦਾ ਨਾ, ਉਹ ਉਸ ਤਰ੍ਹਾਂ ਦੀ ਬੈੜ।
ਹਾਂ ਰੇਲ ਗੱਡੀ ਡੱਬੇ ਵਰਗੀ ਬੈੜ ਆ, ਲੰਮੀ ਲੰਮੀ ਦਿਖਾ ਬਾਈ।
ਹੂੰ, ਸਹੀ ਹੈ ਬਾਈ, ਲੰਮੇ ਲੰਮੇ ਦੇਖੋ ਬੋਲ।
ਬਾਈ ਜਿੱਦੇ ਤਿਆਰ ਹੋ ਗਈ ਕਰਮ ਵਾਲੀ, ਸਵਾ ਲੱਖ ਦੀ ਬੱਚੀ ਆ, ਰੁਪਈਆ ਘੱਟ ਨਹੀਂ, ਸਵਾ ਲੱਖ ਦੀ ਬੱਚੀ ਵਿਕਣੀ ਆ।
ਹੂੰ ਹੂੰ, ਸਹੀ ਹੈ ਬਾਈ। ਬਾਕੀ ਥਣ ਥਣ ਨਹੀਂ ਮਿਲਦਾ ਹੈ, ਥਣ ਵੀ ਬੜਾ ਚੰਗਾ ਆ ਗਿਆ ਕਰਮ ਵਾਲੀ ਨੂੰ।
ਹਾਂ
ਤੇ ਅੱਜ ਇਹਦਾ ਮੁੱਲ ਬਾਈ ਲੈਣ ਦੇਣੀ।
ਬਾਈ ਜੇ ਤਾਂ ਮੁੱਲ ਕਰਾਉਣਾ ਚਾਹੇ ਸੱਤਰ ਕਰਾ ਲੈ, ਚਾਹੇ ਕਰਾ ਲੈ ਪਝੱਤਰ, ਠੀਕ ਆ।
ਹੂੰ ਹੂੰ, ਠੀਕ ਆ।
ਇਹ ਜਿਹੜਾ ਲੈਣਾ ਹੀ ਆਪਾਂ ਦੋ ਸੌ ਹੀ ਸੋੜੇ ਤੋਂ ਘਟਾਉਣ ਵਧਾਉਣ ਚੱਕਰਾਂ 'ਚ ਬੰਦਾ ਪਵੇ ਨਾ, ਇਹਦਾ ਬਾਹਠ ਹਜ਼ਾਰ ਰੁਪਈਆ ਲੈਣਾ ਹੀ ਆ।
ਹੂੰ, ਲੈਣ ਦੇਣੀ।
ਹਾਂ ਕੋਈ ਸੱਤਰ ਨਹੀਂ ਕਰਿਆ, ਕੋਈ ਪੈਂਹਠ ਨਹੀਂ ਕਰਿਆ, ਕੋਈ ਪਝੱਤਰ ਨਹੀਂ ਕਰਿਆ ਆਪਾਂ।
ਚੱਕੋ ਬਾਈ। ਹੂੰ, ਸਹੀ ਹੈ ਬਾਈ, ਨਾ ਤਾਂ ਕਰਿਆ ਪਝੱਤਰ।
ਹੋਰ ਆ ਬਈ ਇਹਨੂੰ ਚਾਟ ਪਾ ਨਾ ਪਾ
ਲੈ ਠੰਡੀ ਦਿਖਾ ਦੇ, ਬਿਨ ਝਾੜ ਤੋਂ ਹੀ ਬਹਿ ਜਾ ਆਪਣਾ।
ਕਿਆ ਬਾਤ ਆ, ਬਾਹਲੀ ਠੰਡੀ ਆ ਨਾ।
ਲੈ ਚਬਾਈ ਦਿਖਾ ਦੇ
ਲੈ ਬਾਈ, ਅਸਲ ਆਪਾਂ ਕਹਿ ਦਿੰਦੇ ਆ ਗੁੱਥੀਆਂ ਪੜਦੀ ਆ, ਚਵਾਈ ਦੇਖੋ ਬਾਈ ਬਾਹਲੀ ਚੰਗੀ।
ਬਾਈ ਯਾਰ। ਕਿਸੇ ਨੇ ਆਨਲਾਈਨ ਮੰਗਾਉਣੀ ਆ, ਥਣਾ ਦੀ ਗੰਢ ਨਾਲ ਦੀ ਤਾਂ ਆਪਣੀ ਫੁੱਲ ਗਾਰੰਟੀ ਆ।
ਠੀਕ ਆ।
ਚੈੱਕ ਅਗਲਾ ਆਪਦੇ ਘਰੇ ਦੋ ਦਿਨ ਕਰਾ ਲੇ, ਦੋ ਦਿਨ ਵਾਲੇ ਦੇ ਘਰੇ ਗਾਰੰਟੀ ਆ।
ਬਾਈ ਕਹਿੰਦਾ ਦੋ ਦਿਨ ਬਾਈ ਗਾਰੰਟੀ ਵੀ ਆ ਆਪਣੀ।
ਹਾਂ,
ਤੇ ਲੇਵਾ ਦੇਖੋ ਪਹਿਲਾਂ ਤਾਂ ਥਣਾ ਥੁਣਾ ਦਾ ਸਾਈਜ਼।
ਮੈਂ ਕਿਹਾ ਯਾਰ ਕਿਸੇ ਪਾਸੋਂ ਬੈਠ ਹੱਥ ਧਰਾ ਦਾ ਡਾਕਟਰ ਹੈ ਨਹੀਂ, ਐ ਨਹੀਂ ਬੰਦਾ ਨਿੰਦ ਦੂਗਾ।
ਹੂੰ, ਸਹੀ ਆ ਬਾਈ, ਬਾਹਲੀ ਜਿੰਦ ਜਾਣ ਵਾਲੀ ਵੈੜ ਆ।
ਹਾਂ, ਇਹ ਬਈ ਤਾਜੀ ਸੂਈ ਆ, ਇਹ ਬੱਚੀ ਰਾਤ ਸੂਈ ਆ ਦੋ ਕੁ ਵਜੇ ਆ।
ਤੇ ਤਿੰਨ ਨੰਬਰ ਤੇ ਬਾਈ? ਹੂੰ, ਠੀਕ ਆ,
ਬਈ ਇਹਦੀ ਜੇਰ ਆ, ਬੱਠਲ ਜੇਰ ਦਿਖਾ ਦੇ।
ਓਕੇ ਆ ਬਾਈ।
ਹਾਂ, ਮੂੰਹੋਂ ਛੇ ਦੰਦ ਹੈਗੀ।
ਜੇਰ ਬੱਠਲ ਚ ਬਾਈ, ਮੂੰਹੋਂ ਸੇ ਦੰਦ ਬਾਈ, ਵੱਡੀ ਬੁੱਢੀ ਬਹੁਤ ਆ ਯਾਰ।
ਹਾਂ, ਬਾਲੀ ਵੱਡੀ ਆ, ਫਾਰਮ ਵਾਲੀ ਬੱਚੀ ਆ ਡਾਕਟਰ। ਲੈ ਮੇਰੇ ਬਰਾਬਰ ਖੜੀ ਆ, ਦਿਖਾ ਦੇ।
ਹੂੰ, ਲੈ ਸਹੀ ਆ।
ਛੇ ਫੁੱਟ ਦਾ ਕੱਦ ਆ ਮੇਰਾ, ਛੇ ਫੁੱਟ ਦੀ ਬੈੜ ਆ ਤੇ ਲੰਮੀ ਲੁੰਮੀ ਫਾਰਮ ਵਾਲੀ ਬੱਚੀ ਆ ਬਈ ਯਾਰ।
ਹੂੰ, ਸਹੀ ਆ, ਬਾਹਲੀ ਲੰਮੀ ਆ ਹਨਾ।
ਹਾਂ, ਇਹਨੇ ਬਾਈ ਕਿਲੋ।
ਸਹੀ,
ਬਾਕੀ ਠੰਡੀ ਮਿੱਟੀ ਦਿਖਾ ਡਾਕਟਰ।
ਲੈ ਠੰਡੀ ਦਿਖਾ ਦੇ,
ਲੈ ਜਿਵੇਂ ਮਰਜੀ ਬੈਠਾ ਰਹੇ ਹਨਾ।
ਜਿਵੇਂ ਮਰਜੀ ਬਾਈ, ਜਿਹੜੇ ਪਾਸੇ ਮਰਜੀ ਬਹਿ ਜਾ
ਕਿਆ ਬਾਤ ਆ, ਬਾਹਲੀ ਠੰਡੀ ਆ ਕਰਮ ਵਾਲੀ। ਤੇ ਲੇਵਾ ਤਾਂ ਅੱਜ ਦੀ ਕਿਹੜੀ ਪੰਡ ਲਈ ਫਿਰਦੀ ਆ ਹਨਾ।
ਬਾਈ ਯਾਰ। ਇਹਨੇ ਬਾਈ ਕਿਲੋ ਦੁੱਧ ਭਲੂਣ ਨੇ ਕੱਢਿਆ ਵਾ ਕਰਮ ਵਾਲੀ, ਬਾਈ ਕਿਲੋ।
ਹੂੰ, ਕਿੰਨਾ ਕੱਢਿਆ ਬਾਈ?
ਆਹ ਕਹਿ ਦਾ ਥੱਬੇ ਦਾ ਦੇਖ, ਥੱਬੇ ਦਾ
ਠੀਕ ਆ।
ਚੰਗੀ ਕੇਅਰ ਵਾਲਾ ਬੰਦਾ ਹੋਇਆ ਬਾਲਾ ਤਾਂ
ਲੇਵਾ ਹੀ ਆ।
ਹੂੰ,
ਕਹਿੰਦੇ ਨੇ ਆਪਾਂ ਪੱਚੀ ਕਿਲੋ ਦੁੱਧ ਬੱਚੀ ਤੋਂ ਲੈ ਲੂ, ਕਿਧਰੇ ਗਿਆ ਨਹੀਂ ਪੱਚੀ ਕਿਲੋ ਦੁੱਧ।
ਠੀਕ ਹੈ ਬਾਈ। ਬਾਕੀ ਯਾਰ ਥਣ
ਤੇ ਮੂੰਹ ਮਾ ਦਿਖਾ, ਜਾਤ ਬਰੀਡ ਦਿਖਾ ਬੱਚੀ ਦੀ।
ਲੈ ਮੌਜ ਨਾ ਬਾਈ ਐਂ।
ਕੀੜਾ ਬੁਲਾ ਆ ਜੇ ਬਾਈ ਜਮਾ।
ਹੂੰ,
ਆਏ ਹਾਏ, ਤਾਂ ਬੋਲਾ ਹੀ ਹੈ ਪੀਲਾ ਬਾਈ। ਲੈ ਰਾਤ ਹੀ ਸੂਈ ਹੈ ਤਾਂ ਹਜੇ ਤਾਂ ਇਹਦਾ ਪੰਜ ਕਿਲੋ ਬੋਲਾ ਕੱਢਤਾ ਆਪਾਂ ਡਾਕਟਰ, ਬੈਠਾ ਨਹੀਂ ਜਾਂਦਾ ਬੱਚੀ ਤੋਂ।
ਸਹੀ ਹੈ ਬਾਈ, ਕਿਆ ਬਾਤ ਹੈ ਯਾਰ ਹਨਾ। ਹੂੰ, ਠੀਕ ਆ।
ਹਾਂ,
ਤੇ ਖੋਲੀ ਬਾਈ, ਤੋਰ ਦੇ ਖੋਲ ਕੇ ਫੇਸ ਦੇਖੋ।
ਛੋਟੀਆਂ ਦਾ ਕੋਈ ਮੰਨੇ ਨਾ ਡਾਕਟਰ ਬਾਈ ਯਾਰ, ਵੱਡੀਆਂ ਬੁੱਢੀਆਂ ਸਾਰੀਆਂ ਬੜਾ ਚੰਗੀਆਂ ਗੀਆਂ।
ਦੰਦ ਵੀ ਦਿਖਾ ਦੇ,
ਹੂੰ,
ਲੈ ਦੰਦ ਵੀ ਦਿਖਾ ਦੇ।
ਕੰਨੀਆਂ ਖੜੀਆਂ ਹਜੇ ਬੱਚੀ ਦੀ।
ਲੈ
ਸਹੀ ਹੈ ਬਾਈ। ਹੂੰ, ਕੰਨੀਆਂ ਖੜੀਆਂ ਗਈਆਂ, ਅਜੇ ਚੱਕਦੀ ਆ ਕੰਨੀਆਂ ਕਿ ਨਹੀਂ। ਕੁਆਲਿਟੀ ਦੇਖੋ ਬੈੜ ਦੀ, ਪਲੀ ਪੁਲੀ ਵੀ ਵੱਡੀ ਬੁੱਢੀ।
ਕੱਦ ਕੁੱਦ ਦਿਖਾ ਬੱਚੀ ਦਾ, ਕਰਮ ਵਾਲੀ ਦਾ ਲੇਵਾ ਦਿਖਾ ਬਾਈ। ਲੈ ਲੇਵਾ ਤਾਂ ਪਾਂਡੀ ਬੰਨੀ ਫਿਰਦੀ ਆ।
ਹੂੰ, ਬੜਾ ਲੇਵਾ ਹਨਾ। ਲੈ ਸਹੀ ਹੈ ਬਾਈ, ਭਾਂਡੀ ਬੰਨੀ ਫਿਰਦੀ।
ਚੱਲ ਪੁੱਤ ਚੱਲ, ਪਾਂਡੀ ਬੰਨੀ ਫਿਰਦੀ ਆ ਲੇਵੇ ਤਾਂ।
ਹੂੰ, ਬੱਚੇ ਦਾ ਕਿਆ ਬਾਤ।
ਲੈ ਬੋਰਾ ਹੀ ਬੰਨੀ ਫਿਰਦੀ ਆ, ਇਹਦਾ ਪੰਜ ਕਿਲੋ ਦੁੱਧ ਚੋਦ ਆ ਇਹਦਾ।
ਠੀਕ ਆ।
ਹਾਂ,
ਬਾਕੀ ਬੱਚਾ ਇਹਦੇ ਮਗਰ ਬਾਈ ਕਰਮ ਵਾਲੀ ਦੇ ਬੱਚਾ ਆ ਗਿਆ। ਤੇ ਥਣ ਹਵਾਨੇ ਦੀ ਜਮਾ ਸਾਫ ਆ, ਮੈਂ ਕਹਣਾ ਵੀ ਨਾ ਨਿਖੜਮਾ ਥਾਣਾ, ਪੀੜੀ ਦੇ ਪਾਵੇ ਵਰਗਾ ਥਣ।
ਮੈਂ ਕਿਹਾ ਬਾਲੀ ਬਾਈ। ਲੈ ਠੰਡੀ ਠੁੰਡੀ ਦਿਖਾ ਦੇ। ਲੈ ਵਿਹੜੇ ਦੇ ਵਿਚਾਲੇ ਖੜੀ ਆ।
ਲੈ ਕਿਆ ਬਾਤ, ਜਿਵੇਂ ਮਰਜੀ ਧਾਰਾ ਮਾਰੀ ਚੱਲੋ ਹਨਾ।
ਲੈ ਲੈ ਜਿਵੇਂ ਮਰਜੀ ਬਾਈ। ਲੈ ਲੈ ਨਾ ਨਾ, ਠੰਡੀ ਠੁੰਡੀ ਤਾਂ ਬਾਲੀ ਹੈ ਬਾਈ।
ਹੂੰ, ਲੱਤ ਨਹੀਂ ਛੱਡਣੀ। ਕਿਆ ਬਾਤ ਹੈ ਯਾਰ, ਬਾਹਲੀ ਠੰਡੀ ਆ।
ਬਸ ਪੁੱਤ
ਤੇ ਅੱਜ ਇਹਦਾ ਮੁੱਲ ਬਾਈ?
ਬਾਈ, ਜਿਹਦਾ ਮੁੱਲ ਕਰਾਉਣਾ ਏਡੀ ਏਡੀ ਬੈੜ ਦਾ ਲੋਕ ਲੱਖ ਲੱਖ ਸਵਾ ਸਵਾ ਲੱਖ ਰੁਪਏ ਮੰਗੀ ਜਾਂਦੇ ਹਨਾ।
ਹੂੰ,
ਆਪਾਂ ਮੁੱਲ ਨਹੀਂ ਕਰਨਾ, ਆਪਾਂ ਜਿਹੜੇ ਪੈਸੇ ਵੱਟਨੇ ਇਹਦੇ ਬਸ ਉਹੀ ਕਹਿਣੇ ਆ।
ਕਿੰਨੇ ਆ?
ਇਹਦਾ ਸਤੱਤਰ ਹਜ਼ਾਰ ਰੁਪਏ ਲੈ ਲਾਂਗੇ।
ਸਤੱਤਰ ਹਜ਼ਾਰ।
ਹਾਂ,
ਚੱਕੋ ਬਾਈ, ਸਤੱਤਰ ਹਜ਼ਾਰ ਰੁਪਏ ਦਾ ਤੁਹਾਨੂੰ ਇਹ ਨਗੀਨਾ ਬਾਈ ਕਹਿੰਦਾ ਆਪਾਂ ਦੇ ਦਿਆਂਗੇ। ਬੱਚਾ ਇਹਦੇ ਮਗਰ ਬਾਈ ਆ ਬੈਠਾ, ਬੱਚਾ ਆ ਗਿਆ। ਤੇ ਮੁੱਲ ਤਾਂ ਤੁਹਾਨੂੰ ਪਤਾ ਹੀ ਆ ਬਾਈਆਂ ਦੇ। ਧਾਰਾਂ ਮਾਰੋਗੇ ਬਾਈ?
ਸਾਰਾ ਮਾਰ
ਤਾਰਾ ਮਾਰ ਦਿੰਦੇ ਬਾਈ।
ਧਾਰਾਂ ਬਾਈ ਕਹਿੰਦਾ ਮਾਰ।
ਜੇ ਆਨਲਾਈਨ ਮੰਗਾਉਣੀ ਦੇ ਵੀਰ ਨੇ ਕਿਸੇ ਨੇ,
ਹੂੰ ਹੂੰ,
ਇਹਨੇ ਆਨਲਾਈਨ ਮੰਗਾਉਣੀ ਆ, ਗੰਢ ਨਾਲ ਦੀ ਆਪਣੀ ਫੁੱਲ ਗਾਰੰਟੀ ਹੋਊਗੀ ਅਗਲੇ ਘਰ ਤੱਕ ਦੀ, ਜੇਰ ਦੀ ਗਾਰੰਟੀ ਆਪਣੀ।
ਜੇਰ ਦੀ ਗਰੰਟੀ ਹੈ ਬਈ।
ਠੀਕ ਹੈ ਬਾਈ।
ਚੱਲ ਲਾਉਣਾ ਡਾਕਟਰ ਲਾ, ਨਹੀਂ ਲਾਉਣਾ ਨਾ।
ਹੂੰ, ਸਹੀ ਐ ਸਿੱਧੀ ਹੋ ਕੇ ਖੜਦੀ ਆ ਕਿ ਨਹੀਂ?
ਲਾਉਣਾ ਬੱਚਾ ਲਾਓ, ਨਹੀਂ ਲਾਉਣਾ ਇੰਨੇ ਨਾਲ ਪਾ ਕੇ ਪੈ ਜਾਓ। ਹਾਂ,
ਕਿਆ ਬਾਤ।
ਬੱਚੀ ਦਾ ਲੇਵਾ ਹੀ ਬੜਾ ਬਾਈ ਯਾਰ, ਖੜਾ ਨਹੀਂ ਜਾਂਦਾ। ਹਜੇ ਤਾਂ ਪੰਜ ਕਿਲੋ ਦੁੱਧ ਕੱਢਤਾ, ਪਰ ਰੈਲੀ ਕਰਤੀ ਬੱਚੀ।
ਹੂੰ, ਖੜਿਆ ਨਹੀਂ ਜਾਂਦਾ।
ਬਾਕੀ ਬਾਈ ਕੱਦ ਵਜਨ ਵਾਲੀ ਆ ਹਨਾ?
ਹਾਂ।
ਤੇ ਮੁੱਲ ਬਾਈ ਦੇ ਅੱਗੇ ਵੀ ਤੁਹਾਨੂੰ ਪਤਾ ਹੀ ਆ ਬਾਈ, ਖਿੱਚ ਕੇ ਹੁੰਦੇ ਆ ਤੇ ਮੁੱਲ ਬਾਈ ਨੇ।
ਲੈ ਦਿਖਾ ਦਿਓ ਜੀ ਧਾਰਾਂ।
ਲੈ ਕਿਆ ਬਾਤ,
ਲੈ ਧਾਰਾਂ ਦੀ ਦਿਖਾ ਦੇ ਬਾਈ, ਧਾਰਾਂ ਦੀ ਬੜੀ ਸਾਫ ਆ ਬੱਚੀ ਲੈ।
ਬਾਹਲੀ ਨਜਾਇਜ਼ ਚੰਗੀ ਧਾਰ ਆ ਹਨਾ।
ਹਾਂ ਲੈ,
ਬਾਕੀ ਐਨ ਨਿਰਾ ਬੋਲ ਹੈਗਾ। ਨਾਲੇ ਗੱਲ ਹੋਰ ਵੀ ਆ ਬਾਈ, ਨਾ ਤਾਂ ਗਰਮੀ ਮੰਨੇ ਤੇ ਨਾ ਮੰਨੇ ਠੰਡ, ਸਹੀ ਹੈ ਨਾ?
ਹਾਂ
ਥਣ ਦਿਖਾ ਦੇ ਨੇੜੋਂ ਮੈਂ ਪਿਆ ਦੇਖ।
ਦੋਵੇਂ ਮੌਸਮਾਂ 'ਚ ਰਹਿਣ ਵਾਲੀ ਆ, ਸਹੀ ਗੱਲ।
ਥਣ ਦਿਖਾ ਦੇ ਬਾਈ ਚੰਗੀ ਤਰ੍ਹਾਂ।
ਹੂੰ, ਕਿਆ ਬਾਤ ਹੈ ਬਾਈ, ਐਨ ਨਿਖੜ ਮਾਤਾ।
ਚਾਹੇ ਯਾਰ ਬੱਚਾ ਬਹਿ ਜੇ, ਠੰਡੀ ਗਾਂ ਲੈਨੇ ਆਪਾਂ, ਗਰਮ ਗਾਂ ਤਾਂ ਲੈਣੀ ਹੀ ਨਹੀਂ।
ਆ ਜਵਾਕ ਬਾਈ, ਉਹ ਆਪਣੇ ਜਵਾਕ ਹੀ ਵਿੱਚ ਫਿਰਦੇ ਰਹਿੰਦੇ ਆ। ਲੈ ਕੋਈ ਮਰਜੀ ਬਹਿ ਜਾ ਪੁੱਤ, ਬਹਿ ਜਾ,
ਹੂੰ, ਸਹੀ ਹੈ ਬਾਈ।
ਆਪਾਂ ਗਰਮ ਗਾਂ ਤਾਂ ਲੈਣੀ ਨਹੀਂ
ਕੋਈ ਮਰਜੀ ਬੈਠਾ ਰਹੇ।
ਹੂੰ, ਲੈ ਕਹਿਣਾ ਤਾਂ ਜਮਾ ਹੈ ਹੀ ਨਹੀਂ ਬਾਈ, ਜਮਾ ਬੱਚਾ ਬਹਿ ਗਿਆ ਥੱਲੇ ਕਿ ਨਹੀਂ।
ਹਾਂ ਕੋਈ ਮਰਜੀ ਬੈਠੀ ਚੱਲੇ ਨੂੰ, ਕੋਈ ਨਹੀਂ ਕਰਮ ਵਾਲੀ।
ਸਹੀ ਹੈ ਬਾਈ। ਹੂੰ
ਬਾਈ, ਜਿਹਦੇ ਪੀਕ ਲੈਵਲ ਤੇ ਆ ਗਈ ਨਾ, ਬੈਠ ਤੋਂ ਪਿੱਛੇ ਨਹੀਂ ਜਾਣਾ।
ਹੂੰ, ਸਹੀ ਹੈ ਬਾਈ।
ਜਿੱਦੇ ਬੱਚੀ ਦੁੱਧ ਦੱਧ ਤੇ ਆ ਕੇ ਕਰਮ ਵਾਲੀ ਡਾਕਟਰ, ਉਹਦੇ ਤਾਂ ਫੇਰ ਗੱਲਾਂ ਹੀ ਹੋਰ ਹੋ ਜਾਣਗੀਆਂ।
ਹੂੰ, ਸਹੀ ਹੈ ਬਾਈ।
ਸਵਾ ਲੱਖ ਦੀ ਹੋਈ ਆ ਉਹਦੇ ਬੱਚੀ। ਅੱਜ ਤਾਂ ਆਪਾਂ ਨੂੰ ਆਏ ਆ ਵੀ ਚੱਲ ਆਪਾਂ ਤਾਂ ਵੇਚਣੀ ਹੋਈ ਆ।
ਉਹਦੇ ਕੁਛ ਸਹੀ ਗੱਲ ਆ ਬਾਈ, ਉਹਦੇ ਕੁਛ ਬੈਠਨੇ ਹੋਰ ਹੀ ਬਣ ਜਾਣਾ। ਤੇ ਜੇ ਬਾਈ ਕਿਸੇ ਵੀ ਵੀਰ ਨੂੰ ਤਿੰਨਾਂ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ ਤਾਂ ਕਰ ਲਿਓ ਬਾਈ ਨਾਲ ਬਾਈ ਕੰਟੈਕਟ। ਧੰਨਵਾਦ ਜੀ।